ਬਥੇਰੀਆਂ ਵਰਦੀਆਂ ਲੈ ਲਈਆਂ ਉਦੋਂ ਦੀਆਂ ਭੂਆ ਕੋਲੋਂ।
ਫਿਰ ਕੀ ਹੋ ਗਿਆ? ਭੂਆ ਕਮਾਉਂਦੀ ਰਵੇ, ਏਦਾਂ ਹੀ ਵਰਦੀਆਂ ਦਿੰਦੀ ਰਵੇ। ਨਹੀਂ ਭਾਬੀ, ਫਿਰ ਲੈ ਵੇਖੀ, ਕਮਾਲ ਆ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਆ। ਸੋ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਆਓ ਆ ਦੇਖੋ ਜੀ, ਮੇਰੀ ਗੱਲ ਤੁਕੰਜੀ ਕੰਤ ਤੁਕੰਜੀ।
ਕੋਈ ਨਹੀਂ, ਇਹ ਇਦਾਂ ਹੀ ਹੁੰਦੇ ਆ, ਬੇਬੀ ਹੇਅਰ ਹੁੰਦੇ ਆ।
ਬੇਬੀ ਹਾਂ, ਬੇਬੀ ਹੇਅਰ ਜੀ। ਹੁਣ ਅਸੀਂ ਤਿਆਰ ਹੋਈ ਜਾਂਦੇ ਆ। ਨੌ ਨੌ ਮੈਂ ਘਰੇ ਆ ਗਿਆ ਤੇ ਇਹਨੇ ਨਹਾ ਲਿਆ, ਮੰਮੀ ਨੇ ਵੀ ਨਹਾ ਲਿਆ, ਰੋਟੀ ਆਡੀ ਆ ਗਈ ਹੈ ਤੇ ਉਹ ਕਾਕਾ ਸਾਡੇ।
ਤੁਸੀਂ ਰਹਿ ਗਏ ਇਕੱਲੇ।
ਮੈਂ ਨਹੀਂ ਨਹਾਉਣਾ, ਮੈਂ ਤਾਂ ਨਹੀਂ।
ਮੇਰੇ ਤਾਂ ਮਹੀਨੇ ਕੁ ਬਾਅਦ ਖੁਰਕ ਹੁੰਦੀ ਆ ਕਿ ਮੈਂ ਮਹੀਨੇ ਕੁ ਬਾਅਦ ਹੀ
ਇਹ ਰਹਿ ਗਿਆ ਮੁਸ਼ਕਿਲ ਜਿਹਾ।
ਮੈਂ ਮਹੀਨੇ ਕੁ ਬਾਅਦ ਹੀ ਨਹਾਉਣਾ ਗਿਆ।
ਚੁੰਨੀ ਵੇਖੀ ਕਿਹੜੀ ਲੈ ਕੇ ਨਾਲ ਦੀ ਆ?
ਨਾਲ ਦੀ ਆ ਹੋਰ ਅਗਲੀ ਦੇ। ਮੈਂ
ਨਾਲ ਦੀ ਹੋਰ, ਮੈਂ ਹੋਰ
ਕੰਟਰਾਸਟ ਕਰਕੇ ਲਈ ਅਗਲੀ ਨੇ।
ਅੱਜ ਤੋਂ ਬਾਅਦ ਤੁਹਾਨੂੰ ਪੈਸੇ ਨਹੀਂ ਮਿਲਿਆ ਕਰਨੇ ਦੋਵਾਂ ਨੂੰ। ਕਿਉਂ? ਨਹੀਂ ਮਿਲਿਆ ਕਰਦੇ।
ਲੋਕ ਜਾਂਦੇ ਕੱਲਾ ਬਣਾ ਲੈ ਜਾ।
ਕੱਲਾ ਬਣਾ ਲੈਣਾ। ਉਹ ਮੇਰਾ ਜਵਾਕ ਹੈਗਾ ਨਾ, ਉਹ ਦੇਖੋ ਪਿਆ ਲੰਮਾ ਅਗਲਾ।
ਅਗਲੇ ਕਹਿਣਗੇ ਉਦੋਂ ਦੇ ਲੱਗੇ ਹੋਏ, ਹੁਣ ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ ਉਹਨਾਂ ਨੂੰ ਸੱਸ। ਹੈਂ? ਹਾਂ, ਸਾਡੇ ਫੈਨ ਵੇਖੀ ਤੈਨੂੰ ਕਮੈਂਟ ਕਰਦੇ, ਫੇਰ ਕਹੇਗਾ ਮੇਰੇ ਤੋਂ ਦੇਖੇ ਨਹੀਂ ਜਾਂਦੇ।
ਚੱਲ ਰਹਿਣ ਹੀ ਦੇ।
ਕਹਿੰਦਾ ਚੱਲ ਰਹਿਣ ਹੀ ਦੋ, ਵੇਖ ਡਰਦਾ ਹੁਣ।
ਸਮਾਨ ਸਾਡਾ ਹੋ ਗਿਆ ਪੈਕ ਸਾਰਾ, ਆ ਦੇਖੋ। ਸੋ ਅਸੀਂ ਹੋ ਗਏ ਤਿਆਰ, ਤਿਆਰ ਹੋ ਕੇ ਖੜੇ ਆ। ਦੀਦੀ ਨੂੰ ਉਡੀਕਦੇ ਆ, ਦੀਦੀ ਪੈਸੇ ਲੈ ਕੇ ਆਉਂਦੀ ਹੈ ਕਿ ਨਹੀਂ?
ਪਤਾ ਨਹੀਂ, ਸਾਨੂੰ ਪਤਾ ਹੀ ਨਹੀਂ।
ਤੈਨੂੰ ਲੱਗ ਗਿਆ? ਚਲੋ ਚਲੋ, ਟਾਈਮ ਕਿੰਨਾ ਹੋ ਗਿਆ? ਕਿੰਨਾ ਦੇਖੀ?
ਸਵਾ।
1:15 ਹੋ ਗਿਆ।
ਸਾਇਲੈਂਟ ਕਿਉਂ ਨਹੀਂ ਕੀਤਾ ਮੇਰਾ ਫੋਨ?
1:30 ਹੋਣ ਵਾਲਾ ਬਸ।
ਤੁਹਾਡੇ
1:30 ਕਿਉਂ ਨਹੀਂ ਕਹਿ ਸਕਦੇ, 1:30 ਕਿਉਂ ਕਹਿੰਦੇ ਆ?
ਡੇਢ।
2:30।
2:30 ਕਹਿੰਦਾ, 2:30 ਨੂੰ 2:30 ਕਹੂਗਾ।
ਤੇ 3:30 ਨੂੰ ਵੀ, 2:30, 3:30 ਨੂੰ ਢਾਈ, ਢਾਈ।
ਆ ਇੰਨਾ ਕੁਛ ਕੀ ਲਈ ਉਹਨੇ ਭਲਾ, ਵੇਖੀ।
ਇਹ ਕੀ? ਸਾਡੇ ਜਗ੍ਹਾ ਹੈ ਨਹੀਂ ਰੱਖਣ ਨੂੰ।
ਉਹ ਆਪਣੀ ਸਾਡੀ ਡਿੱਗੀ ਭਰੀ ਹੋਈ ਫੁੱਲ।
ਗੱਡੀ ਚ ਵਾਧੂ ਨਾ।
ਫੁੱਲ ਡਿੱਗੀ ਭਰੀ ਪਈ ਹੈ ਸਾਡੀ।
ਗੱਡੀ ਚ ਵਾਧੂ ਜਗ੍ਹਾ ਭਾਈ, ਇਸੇ ਕਰਕੇ ਬਾਬੇ ਨੇ ਗੱਡੀਆਂ ਦਿੱਤੀਆਂ ਆਪਾਂ ਨੂੰ। ਜਿੰਨਾ ਮਰਜ਼ੀ ਸਮਾਨ ਰੱਖੋ।
ਕਾਰਡ ਹੈ ਨਹੀਂ ਕਿ ਮੈਂ ਇੱਦਾਂ ਹੀ ਕੈਸ਼ ਦੇ ਦਾਂ।
ਕੈਸ਼ ਅਸੀਂ ਲੈਣਾ ਹੀ ਨਹੀਂ।
ਸਿੱਧੇ ਅਕਾਊਂਟ 'ਚ ਪਾ ਦਿਓ ਸਰ, ਸਿੱਧੇ ਅਕਾਊਂਟ 'ਚ ਪਾ ਦਿਓ।
ਉਹਨੇ ਤਾਂ
ਪਾ ਦਿੰਦੀ ਆ।
ਉਹੀ ਤੇ ਗੱਲ ਆ।
ਧੀਆਂ ਨੇ ਤਾਂ ਜ਼ਿਆਦਾ ਲੈਣਾ, ਦੇਣਾ ਤਾਂ ਅੱਜ ਹੀ ਆ।
ਆ ਦੇ ਹੀ ਦਿੱਤੇ ਦੀਦੀ ਪੈਸੇ ਤਾਂ ਰਹਿਣ ਦੇ ਫਿਰ।
ਨਹੀਂ ਬਾਊ, ਪੈਸੇ ਤੋਂ ਫਿਰ ਵਰਦੀਆਂ ਨਹੀਂ ਨਾ ਆਪਾਂ ਲਾਉਂਦੇ ਕਿ ਆਪਦੀ ਪਸੰਦ ਦੀ ਕੋਈ ਲੈ ਲੈਂਦਾ ਹਨਾ, ਤੇ ਉਹ ਪੈਸੇ ਲਾ ਦਾਂਗੇ, ਕੰਬਲ ਤੇ ਚੱਲਦੇ ਰਹਿੰਦੇ ਫਿਰ ਨਾ। ਕੋਈ ਦੋ ਪ੍ਰਾਹੁਣੇ ਆਏ ਕੱਢ ਕੇ ਲੈ ਲਈਆਂ।
ਇੱਕ ਦੇ ਦਿੰਦੇ, ਇੱਕ ਜਣਾ ਬਥੇਰਾ ਵਾ ਇੱਕ। ਅਸੀਂ ਕਿਹੜਾ ਅੱਡ ਅੱਡ ਆ, ਇਕੱਠੇ ਹੀ ਆ, ਸਾਡਾ ਕੀ ਵੰਡਿਆ।
ਹਾਂ।
ਕੋਈ ਨੀ।
ਹੂੰ।
ਮੈਂ ਆਪ ਤੇਰੇ ਕੋਲ ਨਹੀਂ ਤੋਂ ਫੜਾ।
ਲੈ ਲਓ, ਇੱਕ ਹੀ ਦੇ ਦਿਓ ਸਾਨੂੰ, ਕੰਬਲ ਬਹੁਤ ਆ।
ਐਵੇਂ ਨਹੀਂ ਕਰੀਦਾ ਹੁੰਦਾ।
ਨਹੀਂ ਨਹੀਂ ਮਾਸੀ, ਇੱਕ ਹੀ।
ਲੈ ਲਓ, ਆ ਲੈ, ਆ ਲੈ, ਲੈ।
ਤੇਰਾ ਤਾਂ ਬਾਊ ਦਾ। ਨਹੀਂ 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 ਨਹੀਂ
ਨਾ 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 ਨਾ।
ਨਾ ਫਿਰ ਉਹ ਦੇਤੇ हैं।
ਨਹੀਂ ਨਹੀਂ, ਉਹ ਨਹੀਂ, ਤੇ ਬਾਊ ਦੇ ਆ।
ਨਹੀਂ।
ਪਹਿਲੀ ਵਾਰੀ ਆਇਆ ਬਾਊ ਘਰੇ।
ਆਹੋ।
ਨਹੀਂ ਨਹੀਂ, ਤੇ ਉਹ ਆਇਆ ਪਹਿਲੀ ਵਾਰ, ਮੈਂ ਤਾਂ ਵਾਹ ਵਾਰੀ ਆ ਗਿਆ।
ਸਹੀ, ਤੂੰ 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 ਵਧਾਈ ਲੈ ਕੇ ਆਇਆ, ਉਹ ਬਾਊ ਪਹਿਲੀ ਵਾਰ ਆਇਆ, ਤੂੰ
ਨਹੀਂ ਨਹੀਂ, ਉਹ ਨਹੀਂ ਨਹੀਂ,
ਆ ਤਾਂ
ਫਿਰ ਇੱਕ
ਵਧਾਈ ਲੈ ਕੇ।
ਬਾਹਰ ਨਹੀਂ, ਬਾਊ ਨੂੰ ਲਓ ਨਾ ਸਾਡੇ ਕਾਦੇ।
ਨਹੀਂ ਨਹੀਂ ਨਹੀਂ, ਤੇ ਫਿਰ ਮੈਂ ਹੀ ਬਾਊ ਨੂੰ ਦੇ ਦਿੰਦੀ ਆ।
ਨਹੀਂ ਨਹੀਂ।
ਨਹੀਂ, ਐ ਨਹੀਂ ਹੁੰਦਾ। ਇੱਕ ਇੱਕ ਆ ਭਲਾ ਕਿ ਨਹੀਂ, ਪੈਸੇ
ਨਹੀਂ ਨਹੀਂ,
ਨਹੀਂ ਬਾਊ, ਬਣਦੇ ਆ ਲਵੀ,
ਕਿੰਨੇ?
ਆ ਮੈਂ ਮੇਰੇ
ਹੂੰ
ਬਣਦੇ ਆ।
ਪੁੱਤ ਨੂੰ ਦੇ ਦੇਣੀ।
ਤਾਂ ਆਹ
ਅੱਛਾ, ਛੂਟ ਲੈ ਲਈ।
ਸੂਟ ਦੇ ਤੇ ਦਿੱਤਾ।
ਕੋਈ ਨਹੀਂ,
ਹਾਂ,
ਕਿੰਨੇ ਆ?
ਉਹ ਤਾਂ
1100 ਆ ਦੇ ਦੇ।
ਨਹੀਂ ਆ ਫਿਰ ਆ ਮੁੜ ਦੇ, ਆ ਮੁੜ ਆ ਵਾਹ ਲੱਗਦੇ ਆ।
ਨਹੀਂ ਨਹੀਂ ਯਾਰ, ਗੱਲ ਸੁਣ ਇੱਕ ਮਿੰਟ।
ਨਹੀਂ ਬਾਊ, ਫਿਰ ਇਹ ਨਹੀਂ ਕਰੀਦਾ ਹੁੰਦਾ, ਵੇਖੀ।
1000 ਤੇਰਾ ਪੰਜ, ਉਹਦਾ 500 ਹੀ ਆ, ਜ਼ਿਆਦਾ ਨਹੀਂ ਦਿੱਤਾ ਮੈਂ।
ਤੇ ਫਿਰ ਸਾਨੂੰ ਕਾ ਉਹ ਦੇਤਾ, ਬਸ ਠੀਕ ਆ।
ਉਹਨੇ 500 ਤੇ ਫਿਰ ਕੀ ਹੋ ਗਿਆ?
ਉਹਨੂੰ ਵਰਦੀ ਲੈ ਦੇ।
ਨਹੀਂ, ਉਹਦਾ 500 ਹੀ।
ਆ ਇੱਕ ਰੱਖ ਲਾ, ਆ ਦੇ ਪੁੱਠੇ ਮੁੜ ਦੇ, ਪੁੱਠੇ ਮੁੜ ਦੇ,
ਉਹ ਤਾਂ ਮੈਂ ਉਹਦਾ welcome ਦਾ ਗਿਫਟ ਸੀਗਾ।
ਆਪਦੀ ਖੁਸ਼ੀ ਨਾਲ ਦੇ।
ਜਾਂ ਮੁੜ ਦੇ, ਆ ਮੁੜ ਦੇ।
ਆਹੋ,
ਹੂੰ
ਬਥੇਰੀਆਂ ਵਰਦੀਆਂ ਲੈ ਲਈਆਂ ਉਦੋਂ ਦੀਆਂ ਭੂਆ ਕੋਲੋਂ।
ਫਿਰ ਕੀ ਹੋ ਗਿਆ? ਭੂਆ ਕਮਾਉਂਦੀ ਰਵੇ, ਏਦਾਂ ਹੀ ਵਰਦੀਆਂ ਦਿੰਦੀ ਰਵੇ। ਨਹੀਂ ਭਾਬੀ, ਫਿਰ ਲੈ ਵੇਖੀ, ਕਮਾਲ ਆ।
ਲੈ,
ਆ
ਬਾਊ ਦਾ 500 ਰੱਖ ਲਿਆ ਮੈਂ, ਆਪਦਾ 1000 ਮੋੜਤਾ।
ਠੀਕ ਆ
ਲੈ, ਨਹੀਂ ਨਹੀਂ, ਫਿਰ
ਕਮਲ, ਕਮਲ,
ਨਹੀਂ ਨਹੀਂ।
ਲੈ
ਮੋੜ ਭਾਬੀ ਨੂੰ।
ਨਹੀਂ ਨਹੀਂ, ਅਸੀਂ ਬਹੁਤ ਵਾਰੀ।
ਤੂੰ ਵੀ ਤੇ ਫਿਰ ਬਾਊ ਨੂੰ ਪਹਿਲੀ ਵਾਰ ਲੈ ਕੇ ਆਈ ਆ।
ਜੀ। ਅਸੀਂ ਹੁਣ ਤੁਰ ਪਏ ਆ ਤਾਂ ਹੁਣ ਜਾਈ ਜਾਂਦੇ ਘਰੇ, ਬਸ ਪਹੁੰਚਣ ਵਾਲੇ ਆ ਘਰੇ। ਤੇ ਲੇਟ ਹੋ ਗਏ, ਹੌਲੀ ਹੌਲੀ ਕਰਦੇ ਕਰਦੇ ਸਾਨੂੰ 1 ਵੱਜ ਗਿਆ, 1:30 ਵੱਜ ਗਏ। ਸੋ ਤੁਹਾਨੂੰ ਘਰੇ ਪਹੁੰਚ ਕੇ ਹਾਲਾਤ ਦੁਬਾਰਾ ਕਰਦੇ ਹਾਂ।
ਤੂੰ ਵੇਲ ਵਾਸੀਆਂ ਲੈਣ ਲੱਗ ਜਾ ਕਰ ਵਿੱਚ।
ਮੈਨੂੰ ਨੀਂਦ ਆਈ ਜਾਂਦੀ ਸੀ, ਮਸਾਂ ਲੈ ਕੇ ਆਇਆ ਗੱਡੀ ਉੱਥੋਂ, ਨੀਂਦ ਆਈ ਜਾਂਦੀ ਆ। ਸੋ ਅਸੀਂ ਆ ਗਏ ਜੀ ਘਰੇ। ਆ ਸਾਡਾ ਮੁੰਗੜ ਦੇਖ, ਸਾਰੇ ਰਾਤ ਸੁੱਤਾ ਰਿਹਾ, ਇੱਥੇ ਆਣ ਕੇ ਰੋਣ ਲੱਗ ਗਿਆ। ਓਏ ਗੁਗਲੂ ਮੁਗਲੂ, ਗੁਗਲੂ ਮੁਗਲੂ, ਹਾਂ
ਇੱਕ ਜਰਾ ਵਾਈ ਹੋਈ ਆ।
ਸਾਰੇ ਰਾਤ ਉੱਠੇ ਨਹੀਂ।
ਹੁਣ ਉੱਠੂਗਾ, ਹੁਣ ਉੱਠੂਗਾ।
ਆਪਾ ਪੈ ਕੱਪੜੇ ਵੇਖ ਪਾਏ ਹੋਏ ਸਾਡੇ ਬੁੱਗੂ ਨੇ, ਕੱਪੜੇ ਵੇਖ ਪਾਏ, ਛੀ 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 ਛੀ।
ਇਹ ਕਿ ਲਾਲ ਲਾਲ।
ਕਿਵੇਂ ਹੋਇਆ?
ਲਾਲੋ ਲਾਲੀ ਹੋ ਜਾਂਦਾ, ਕਾਲਾ ਕਾਲਾ ਗੁਲਾਬ ਜਾਮੁਨ ਹੀ ਬਣ ਜਾਂਦਾ ਹਨਾ, ਕਾਲਾ ਗੁਲਾਬ ਜਾਮੁਨ ਹੀ ਬਣ ਜਾਂਦਾ ਜੀ।
ਨਹੀਂ ਜਰਾ ਵੀ ਰਹਿੰਦਾ।
ਹੁੰਦਾ।
ਬਣ ਚੱਲਿਆ। ਦੇਖ ਕਿੱਦਾਂ ਰੰਗ ਕਰਿਆ।
ਤੇਰੇ ਵਰਗੀ ਆ, ਕਾਲਾ ਜਿਹਾ, ਮੈਂ ਤਾਂ ਠੀਕ ਹੀ।
ਆਹੋ।
ਪਾਪੇ ਤੇ ਕਹਿੰਦੀ ਮੇਰੇ ਤੇ ਗਿਆ, ਤੇਰੇ ਤੇ ਹੀ ਰੰਗ ਵੀ ਤੇਰੇ ਤੇ ਗਿਆ। ਸੋ ਹੁਣ ਸਾਡਾ ਹੋ ਗਿਆ ਜੀ ਚਾਹ ਦਾ ਟਾਈਮ। ਕਿੰਨੇ ਵਜੇ ਚਾਹ ਦਾ ਟਾਈਮ?
ਟਾਈਮ ਵਾਹਵਾ ਹੀ ਹੋ ਗਿਆ। 4 ਵਜੇ।
ਟਾਈਮ 10:30।
3:45 ਹੋ ਗਏ।
3:45। ਤੇਰਾ ਕਾਕਾ ਉਧਰ ਗਿਆ, ਰੋਈ ਜਾਂਦਾ।
ਆ ਜਾਣਾ ਉਹਨੇ, ਪਾ ਦੋ ਚਾਹ ਕੱਪਾਂ 'ਚ।
ਹੈਂ? ਮੈਂ ਕਹਿੰਦਾ ਰੋਈ ਜਾਂਦਾ ਉਧਰ।
ਉਹਨਾਂ ਨੇ
ਆ ਜੂਗਾ ਉਹ ਵੀ। ਆ ਲੈ, ਕਹਿੰਦਾ ਕੱਲੇ ਚਾਹ ਪੀ ਜਾਂਦੇ, ਉਹ ਕਹਿੰਦਾ ਹੁਣ
ਉਧਰ ਉਹਨਾਂ ਦਾ ਵੀ ਨੀ ਜੀ ਲੱਗਦਾ ਹੋਣਾ ਹਨਾ ਜਵਾਕ ਤੋਂ ਬਿਨਾਂ।
ਕਹਿੰਦੇ ਸੀ ਨਹੀਂ ਲੱਗਦਾ ਸੀ।
ਉਦੋਂ ਹੀ ਆ ਗਿਆ ਡੈਡੀ, ਉਦੋਂ ਹੀ ਆ ਗਿਆ ਸੀ।
ਕਿਹੜੀ
ਆ ਗਿਆ ਸਾਡੇ ਕਾਕਾ।
ਨਹੀਂ ਬੰਦਾ ਬੰਦਾ
ਮੈਂ ਕਿਹਾ ਉਹਨੂੰ ਮੁਸ਼ਕ ਆ ਗਿਆ, ਚਾਹ ਪੀਣ ਲੱਗੇ ਆ।
ਗੁੱਗਲੀ ਕਰਦਾ ਰੌਲਾ ਪਈ ਬੰਦੇ ਬੰਦੇ ਰੌਲਾ ਪਈ।
ਆ ਗਿਆ Nawab ਚਾਹ ਪੀਣ, ਤਾਂ ਹੀ ਕਿਹਾ ਉਹ ਵੀ ਆ ਗਿਆ ਚਾਹ ਪੀਣ।
ਚਾਹ ਵੀ ਨਾ।
ਹੋਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹ ਲੱਭ ਸਿੰਘ ਮੈਂ ਚਾਹ ਪੀ ਕੇ ਆਇਆ।
ਬਹਿ ਜਾਓ, ਬਹਿ ਜਾਓ, ਚਾਹ ਪੀ ਲਓ। ਇਹ ਕੀ ਕਹਿੰਦਾ, ਮੈਂ ਵੀ ਚਾਹ ਪੀਣੀ।
ਹੋਰ
ਹਾਂ,
ਬੜਾ ਬੜਾ ਸ਼ੈਤਾਨ ਆ।
ਉਹ ਫੜਿਆ ਹੋਇਆ ਤੇ ਬੈਠਾ ਬੈਠਾ ਤਾਂ ਜ਼ਿਆਦਾ ਫਿਰ ਬੁੜਕਦਾ ਹਨਾ ਵੀ, ਬੈਠਾ ਜ਼ਿਆਦਾ ਬੁੜਕਦੇ ਆਪਾਂ ਹਨਾ ਜੀ। ਆ ਵੀ ਆ ਵੀ। ਹੂੰ ਹਾਂ ਇੱਕ ਹੁਣ
ਬੈਠਿਆਂ ਬਾਹਲਾ ਇਹਨੂੰ ਆ ਜ਼ਿਆਦਾ।
ਹੁਣ ਚੁੱਪ ਬਸ। ਹਾਂ, ਤੁਰੇ ਫਿਰ ਲੈ ਕੇ ਫੇਰ ਤਾਂ ਵਧੀਆ ਖੁਸ਼ ਆ।
ਗੰਦੀ ਲਾਲ ਗੰਦੀਆਂ ਡਰਦਾ।
ਬੈਠੋ ਤੇ ਫੇਰ।
ਹੋਰ ਠੀਕ ਠਾਕ ਸੀ ਉੱਥੇ?
ਹਾਂਜੀ ਵਧੀਆ।
ਵਧੀਆ। ਹੂੰ ਚੱਲ ਮੈਂ ਖਾ ਲਾ।
ਸੋ ਮੈਂ ਮਾਰਕੀਟੋਂ ਸਮਾਨ ਲੈ ਕੇ ਹੁਣ ਤੁਹਾਨੂੰ ਮੰਮੀ ਰੌਲਾ ਪਾਉਂਦੇ ਦਿਖਾਉਣਾ ਵੀ ਕਿੱਦਾਂ ਰੌਲਾ ਪਾਊਗੀ। ਸਮਾਨ ਬਾਅਦ ਚ ਚੱਕਦੇ ਆਪਾਂ। ਮੈਂ ਮੰਮੀ ਨੂੰ ਮੈਂ ਜੀਜੇ ਵਾਸਤੇ ਕੋਟ ਲੈ ਕੇ ਆਇਆ, ਮੈਂ ਮੰਮੀ ਤੋਂ ਮੈਂ ਲੈ ਕੇ ਆਇਆ। ਦੇਖੀ ਮੰਮੀ।
ਕੀ ਲੈ ਕੇ ਆਇਆ?
ਕੋਟ ਆਪਦੇ ਲਈ।
ਕਿਹਦੇ ਉਹਦੇ ਲੈ ਕੇ ਆਇਆ?
ਆ ਜਿਹੜਾ ਉਧਰ ਲਿਆਂਦਾ ਤਾਂ ਪਿਆ ਪਾਇਆ ਹੀ ਨਹੀਂ ਹੈਗਾ।
ਆਹ ਤਾਂ ਪਾਇਆ ਨਹੀਂ ਗਿਆ ਤੇਰੇ ਕੋ। ਦੀਦੀ ਤੇਰੇ ਦੇਖ ਕੇ ਕਹਿੰਦੀ ਆ ਕੋਟੀ, ਕਹਿੰਦੀ ਇਹ ਕੋਟੀ ਹੋਣ ਡਈ। ਮੈਂ ਕਿਹਾ ਹਾਂ, ਮੈਂ ਕਿਹਾ ਪਾ ਕੇ ਲਾ ਕੇ ਰੱਖਿਆ ਹੈ, ਇਹ ਸੋਹਣੀ ਲੱਗਦੀ ਹੈ।
ਮੈਂ ਕਿ ਸਵੇਰੇ ਜਾਣਾ ਫਿਰ ਪਾ ਕੇ ਜਾਊਂਗਾ।
ਅੱਛਾ ਅੱਛਾ, ਦੂਸਰਾ ਹਨਾ ਜਿਵੇਂ ਤੇਰੇ ਉਹ
ਬੋਲੀ ਤੇ ਬੋਲੀ, ਦੱਸਤਾ ਇਹਨੂੰ, ਦੱਸਿਆ ਇਹਨੂੰ ਹੈ। ਮੈਂ ਕਿਹਾ ਬੋਲੀ ਕਿਉਂ ਨਹੀਂ ਗੀ?
ਮੈਂ ਉਹੀ ਤਾਂ ਸੋਚੀ ਜਾਂਦਾ, ਮੈਂ ਬੋਲੀ ਪਤਾ ਨੀ ਯਾਰ, ਬੋਲੀ ਨਹੀਂ, ਕਮਾਲ ਹੋ ਗਈ।
ਮੈਨੂੰ ਨਹੀਂ, ਮੈਨੂੰ ਆਪੇ ਤਾਂ ਕਹਿੰਦਾ ਵੀ ਤੂੰ ਹਰੇਕ ਗੱਲ 'ਚ ਤੂੰ ਮੈਨੂੰ ਕਹਿੰਦੀ ਆ, ਮੈਂ ਤਾਂ ਨਹੀਂ ਬੋਲੀ ਹੈ।
ਮੈਂ ਤਾਂ ਬਾਹਰੋਂ ਕਹਿ ਕੇ ਲੈ, ਮੈਂ ਕਿ ਮੰਮੀ ਰੋਲਾ ਦੇਖੀ, ਇਹਨੂੰ ਦੱਸਤਾ ਹੋਣਾ ਪਹਿਲੇ। ਤੇਰੇ ਢਿੱਡ 'ਚ ਵੀ ਗੱਲ ਪਚਦੀ ਨਹੀਂ ਕਿ?
ਮੈਂ ਤਾਂ ਉਦਾਂ ਹੀ ਦੱਸਿਆ, ਮੈਂ ਕਿਹਾ ਵੀ ਕੋਟ ਲੈਂਦੇ ਸੀ ਤੂੰ।
ਉਹ ਨਹੀਂ, ਮੈਂ ਇਹਨੂੰ ਨਹੀਂ ਐਵੇਂ ਥੋੜਾ ਦੱਸਿਆ ਨੇ ਇਹ। ਮੈਂ ਕਿਹਾ ਵੀ ਆਉਂਦਾ ਕਿ ਨਹੀਂ ਹਜੇ, ਤਾਂ ਕਹਿੰਦੀ ਪਤਾ ਨਹੀਂ ਜੀਜੇ ਲਈ ਕੋਟ ਕੂਟ ਦੇਖਦੇ ਸੀ ਉੱਥੇ।
ਲੈ ਦੱਸ, ਤੇਰੇ ਢਿੱਡ 'ਚ ਗੱਲ ਨਹੀਂ ਪਚੀ ਕੋਈ, ਤੂੰ ਠੋਲਾ ਰਾਮੀ ਆ।
ਕਹਿੰਦੀ ਉੱਥੋਂ ਮਿਲੇ।
ਤੇ ਮੈਨੂੰ ਕੀ ਪਤਾ ਸੀ ਤੁਸੀਂ ਐਂ ਕਰਨਾ ਹੈ।
ਨਹੀਂ, ਉਹ ਇਹ ਤਾਂ ਫਿਰ ਨਵੀਂ ਵਿੱਚ ਗਰਮੀ ਤਾਂ ਹੈ ਨਹੀਂਗਾ ਇਹ।
ਗਰਮ ਨਹੀਂਗਾ, ਸ਼ੋਅ ਵਾਸਤੇ ਆ।
ਫਿਰ ਜੀਜੇ ਨੂੰ ਲਿਆ।
ਸ਼ੋਅ ਵਾਸਤੇ ਕੋਈ ਨਾ ਕਹਿੰਦਾ, ਸ਼ੋਅ ਵਾਸਤੇ ਚਾਹੀਦਾ। ਐਕਸਲ ਸਹੀ ਆ।
ਅੱਛਾ, ਆ ਜਾਊਗਾ ਖੁੱਲਾ ਹੋਣਾ ਨਾ, ਆ ਜਾਊਗਾ।
ਹੈਂ?
ਲੈਂਥ ਆ ਜਾਊ।
ਲੈਂਥ ਆਜੂ, ਮੇਰੇ ਖੁੱਲਾ ਥੋੜਾ ਜਿਹਾ, ਜੀਜੇ ਤੇ ਫਿਰ ਸਹੀ ਆਈ ਹੋਊਗਾ।
ਅੱਛਾ, ਮੋੜਨਾ ਕੀਤਾ ਹੈ?
ਇਹ ਜੇ ਰਾਜਨ ਤੋਂ ਲਿਆਂਦਾ, ਮੋੜਨਾ ਨਾ ਹੋਊਗਾ ਕਿ ਕਿੱਦਾਂ ਦੀ ਗੱਲ ਕਰਦੀ।
ਤੇ ਬਸ ਫਿਰ ਕੋਈ ਨਹੀਂ, ਫਿਰ ਤੁਸੀਂ ਜਾਓਗੇ ਹੀ ਲੈਣਾ, ਉਦੋਂ ਦੇਖ ਲਿਓ, ਪਾ ਕੇ ਦੇਖ ਲਓ।
ਹਾਂ, ਮਠਾਈ ਹੋਰ ਦੇਖ ਲਓ ਫਿਰ। ਤੇਰੇ ਲਈ ਕੋਟੀ ਆਈ ਨਹੀਂ, ਜੀਜੇ ਲਈ ਕੋਟ ਆ ਗਿਆ ਤੇ ਐਂ ਦਾ ਛੇਤੀ ਛੇਤੀ।
ਅੱਜ ਤੁਹਾਡਾ ਆਪਦਾ ਹੀ ਕੰਮ ਮੁੱਕਿਆ।
ਉਹ ਲਈ ਤਾਂ ਲੈਣ ਗਿਆ ਤਾਂ ਉੱਥੇ ਲਈ ਕੋਟੀਆਂ ਹੀ ਮੁੱਕ ਗਈਆਂ ਸਾਡੇ ਵਾਰੀ ਹੈ।
ਕੋਟੀ ਹੈ ਹੀ ਨਹੀਂ ਸੀ, ਹੈ ਹੀ ਨਹੀਂ ਸੀ ਤੇ ਕੋਟੀ।
ਐਡਾ ਸ਼ਹਿਰ ਆ, ਜ਼ਿਲ੍ਹਾ, ਉੱਥੇ ਕੋਟੀਆਂ ਹੀ ਹੈ ਨਹੀਂ।
ਜੀ ਅਸੀਂ ਮਿਠਾਈ ਦਾ ਆਰਡਰ ਦੇ ਆਂਦਾ, ਅਸੀਂ ਸਵੇਰ ਤੋਂ ਨਿਕਲਣਾ ਕੂਚ ਕਰਨ।
ਪੁੱਛ।
ਸਾਡੇ Nawab ਸਿੰਘ ਦੀ ਮਿਠਾਈ, ਮਿਠਾਈ ਨਹੀਂ ਮਤਲਬ ਵਧਾਈ ਦੇਣ ਸਾਰੇ ਜਾਵਾਂਗੇ। ਹੁਣ ਅਸੀਂ ਨਿਕਲਾਂਗੇ ਐਂ ਦੀ ਗੈਸਮਪੁਰ, ਰੈਸਾ ਨਗਰ, ਅਨੂਪਗੜ੍ਹ, ਗੜਸੋਣਾ, ਇੱਥੋਂ ਦਾ ਹੀ ਆਣਾ। ਫਿਰ ਉਧਰੋਂ ਵਿਜੇ ਨਗਰ, ਸੂਰਤਗੜ੍ਹ,
ਨਹੀਂ, ਜੇ ਜੇ ਬੱਸਾਂ ਤੇ ਕਰ
ਸੂਰਤਗੜ੍ਹ, ਫਿਰ ਇੱਧਰ ਹਨੂੰਮਾਨਗੜ੍ਹ, ਟਿੱਬੀ, ਰਾਣੀਆਂ, ਰਾਣੀਆਂ ਤਾਂ ਹੀ ਜਾਣਾ ਜੀ। ਰਾਣੀਆਂ ਤੋਂ ਫਿਰ ਅਸੀਂ ਪੁੱਠੇ ਆ ਜਾਣਾ। ਮੈਂ ਮਿਠਾਈ ਲਿਖਾ ਜਾਂਦੀ ਆ, 19 ਘਰ ਵਾ, 17 ਘਰ ਆ ਤੇ ਕਿਲੋ ਲੱਡੂ, ਕਿਲੋ ਗੁਲਾਬ ਜਾਮੁਨ, 17 17 ਕਿਲੋ, ਠੀਕ ਆ।
ਰਾਣੀ। ਅੱਛਾ,
ਤੇ ਜਿਹੜੇ ਦੋ ਘਰ ਆ ਉਹ 'ਚ 3 ਕਿਲੋ ਲੱਡੂ ਕਰ ਲਏ, 3-3 ਕਿਲੋ ਦੋਵਾਂ ਦਾ, ਕਿਲੋ ਉਹੀ ਚੋਕਲੇਟ ਵਾਲਾ, ਉਹ ਸੈਂਡਵਿਚ, ਸੈਂਡਵਿਚ ਨਹੀਂ,
ਹਾਂ, ਅੱਛਾ,
ਸੈਂਟ।
ਸੈਂਟ ਪੀਸ।
ਸੈਂਟ ਪੀਸ, ਸੈਂਡਵਿਚ ਨਿਕਲਦਾ, ਸੈਂਟ ਪੀਸ ਤੇ ਕਿਲੋ ਉਹ ਤੇ ਕਿਲੋ ਗੁਲਾਬ ਜਾਮੁਨ ਕਰ ਲਏ, ਸਹੀ ਆ।
ਚਲ ਠੀਕ ਆ, ਠੀਕ ਆ, ਵਧੀਆ।
5 ਕਿਲੋ ਚ ਨਾ 3-3 ਕਿਲੋ ਤੇ ਕਿਲੋ ਗੁਲਾਬ ਜਾਮੁਨ ਤੇ ਕਿਲੋ ਉਹ ਸੈਂਟ ਪੀਸ ਵਾਲਾ ਉਹ ਕਰ ਲਏ, 3 ਕਿਲੋ ਲੱਡੂ, ਠੀਕ ਆ।
ਹਾਂ, 3 ਕਿਲੋ ਲੱਡੂ। ਚਲੋ,
ਲਿਖਾਇਆ ਜਾਂਦੀ ਆ, ਉਹ ਕਹਿੰਦਾ ਸਵੇਰੇ ਲੈ ਜਿਓ 8, 8:30। ਸੋ ਸਵੇਰੇ ਅਸੀਂ ਇਸ ਮਿਠਾਈ ਚੱਕ ਕੇ ਲਾਵਾਂਗੇ, ਫਿਰ ਸਵੇਰੇ ਨਿਕਲਾਂਗੇ ਅਸੀਂ ਛੂੰ ਕਰਕੇ, ਮੈਂ ਤੇ ਜੀਜਾ ਦੋਵੇਂ।
ਤੇਰੇ ਮਾਸੜ ਨੂੰ ਫੋਨ ਕਰਨਾ, ਕਹਿੰਦਾ ਪਹਿਲਾਂ ਮੈਨੂੰ ਫੋਨ ਕਰਦੇ। ਮੈਂ ਕਿਹਾ ਹਜੇ ਵਿੱਚ ਵਿਚਾਲਾ ਜਿਹਾ ਚੱਲੀ ਜਾਂਦਾ ਵਾ।
ਕਰ ਦਾਂਗੇ,
ਉਹ ਕਹਿੰਦਾ ਸੀਗਾ ਕਿਤੇ ਚੱਲੇ ਨੇ, ਮੈਂ ਗਿਆ ਨਾ ਹੋਵਾਂ।
ਕਰ ਦਾਂਗੇ, ਕਰ ਦਾਂਗੇ, ਸਵੇਰੇ ਫੋਨ ਕਰਨਾ।
ਸਵੇਰੇ ਕੀ, ਅੱਜ ਹੀ ਕਰ ਲੈਣਾ, ਹੁਣੀ ਕਰ ਦੇਣਾ।
ਹੁਣ ਕਰੋ, ਸਵੇਰੇ ਤਾਂ ਜਾਣਾ ਹੀ ਆ ਤੇ।
ਸੋ ਹੋਈ ਜਾਂਦੇ ਆਪਣੇ ਕੱਪੜੇ ਪ੍ਰੈਸ, ਸਵੇਰ ਦੀ ਫਿਰ ਤਿਆਰੀ ਆ, ਅਸੀਂ ਕੂਚ ਕਰਨਾ ਫਿਰ ਵਧਾਈ ਵੰਡਣ। ਆਹ ਦੇਖੋ ਕਿੱਦਾਂ ਕੱਪੜੇ ਹੈਂ।
ਕੁਛ ਕਰਕੇ ਮੁੜ ਕਿਤੇ ਉੱਥੇ ਨਾ ਰਾਤ ਰਹਿ ਜਾਓ, ਕੁਛ ਕਰਕੇ ਮੁੜ ਵੀ ਆਇਓ।
ਸੋ ਆਹ ਕੱਪੜੇ ਖਿਲਰੇ ਪਏ ਸਾਡੇ, ਜਿਹੜੇ ਪੈਕਿੰਗ ਹੋ ਰਹੀ ਆ। ਤੇ ਸਵੇਰੇ ਆਪਾਂ ਫਿਰ ਜਾਣਾ ਵਧਾਈ ਲੈ ਕੇ ਮੇਰੇ ਕਾਕੇ ਦੀ, ਸੋਹਣੇ ਜਿਹੇ ਕਾਕੇ ਦੀ। ਕਾਕਾ ਟੋਨਾ ਸੁੱਤਾ ਪਿਆ, ਕਾਕੇ ਨੂੰ ਪਤਾ ਨਹੀਂ ਕਿੱਥੇ ਵਧਾਈ ਜਾਂਦੀ, ਕਿੱਥੇ ਰਹਿ ਗਈ,
ਉਹ ਕਹਿੰਦਾ ਜਿੱਥੇ ਮਰਜ਼ੀ ਜਾਓ ਨਾ ਜਾਓ, ਮੈਨੂੰ ਕੋਈ ਪਰਵਾਹ ਨਹੀਂ।
ਮੈਨੂੰ ਕੋਈ ਫਰਕ ਨਹੀਂ।
ਮੈਨੂੰ ਕੋਈ ਪਰਵਾਹ ਨਹੀਂ।
ਸੋ ਟਾਈਮ ਹੋ ਗਿਆ 9।
ਉਹ ਅਗਲਾ ਬੇਟੈਨਸ਼ਨ ਸੁੱਤਾ ਪਿਆ।
9 ਵੱਜ ਗਏ ਤੇ ਹੁਣ ਆਪਾਂ ਕਰਦੇ ਨੇ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।